ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ Vivek Garments ਤੇ। ਭੈਣਾਂ ਵਾਸਤੇ ਆ ਗਿਆ ਕੋਟੀਆਂ ਲੈ ਕੇ। ਕੋਟੀਆਂ ਦਾ ਪੂਰਾ ਸਟਾਕ ਆ, ਲੌਂਗ, ਸ਼ਾਰਟ, Fancy ਕੋਟੀ, ਰੂਟੀਨ ਚ ਪਾਉਣ ਨੂੰ ਸਾਰੇ ਆਰਟੀਕਲ ਮਿਲਣਗੇ। ਤਾਂ ਬਾਕਸ ਪੈਕ 'ਚ Fancy ਕੋਟੀ ਆ ਵਿਆਹ ਸ਼ਾਦੀਆਂ ਦੇ ਪਾਉਣ ਵਾਸਤੇ, ਵੱਡੇ ਤੋਂ ਵੱਡਾ ਸਾਈਜ਼, ਛੋਟੇ ਤੋਂ ਛੋਟਾ। ਸਭ ਤੋਂ ਪਹਿਲਾ ਪੀਸ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ, ਸੈਲਫ ਪ੍ਰਿੰਟ ਦੇ ਵਿੱਚ, ਹੇਅਰ ਦਾ ਕੱਪੜਾ ਨਹੀਂ ਜੀ, ਵੂਲ ਦੇ ਵਿੱਚ ਆ, ਪੂਰਾ ਗਰਮ। ਖਾਸੀਅਤ ਦੇਖ ਲਓ ਜੀ, ਬੈਕ ਔਰ ਫਰੰਟ ਦੋਨੋਂ ਹੋਣੇ ਆ। ਪ੍ਰਾਈਸ ਦੱਸਾਂਗੇ ਸਾਰਿਆਂ ਦੇ ਐਂਡ ਤੇ, ਵੀਡੀਓ ਨਾਲ ਬਣੇ ਰਹੋ। ਬਹੁਤ ਸੌਫਟ ਕੱਪੜਾ ਹੈਗਾ, ਨਾ ਇਹ ਤੇ ਬੁਰਾ ਆਵੇ, ਨਾ ਇਹ ਖੁੱਲੇ, ਨਾ ਇਹ ਖਰਾਬ ਹੋਵੇ। ਸਾਰੀ ਡਿਜ਼ਾਈਨਿੰਗ ਬਣੀ ਹੋਈ ਹੈ ਉੱਪਰ। ਹਰੇਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਤੁਹਾਨੂੰ ਕਲਰ ਮਿਲ ਜਾਣੇ ਆ। ਸਟੱਫ ਪੂਰਾ ਲਾਈਕਰਾ ਹੋਊਗਾ ਜੀ, ਕਲਰ ਵੀ ਬੜੇ ਸ਼ਾਨਦਾਰ ਨੇ। ਇਹਦਾ ਬਾਕਸ ਪੈਕ ਦੇ ਵਿੱਚ ਤੁਹਾਨੂੰ ਸਾਰੀ ਕੋਟੀ ਮਿਲਣੀ ਹੈ। ਇਹਦਾ ਵਾਈਟ ਕਲਰ ਮਿਲ ਜਾਏਗਾ, ਦੂਸਰਾ ਕਲਰ ਤੁਹਾਨੂੰ ਪੀਚ ਮਿਲ ਜਾਏਗਾ ਜੀ ਇਹਦੇ ਵਿੱਚ ਸੇਮ ਤੁਹਾਨੂੰ, ਔਰ ਇਹਦਾ ਤੀਸਰਾ ਕਲਰ ਤੁਹਾਨੂੰ ਬਲੈਕ ਦੇ ਵਿੱਚ ਮਿਲ ਜਾਏਗਾ। ਆ ਲਓ ਜੀ, ਕਲਰ ਚੈੱਕ ਕਰੀ ਚੱਲਿਓ। ਜਿਹੜੇ ਵੀ ਕਿਸੇ ਭੈਣ ਨੇ ਸਾਡੀ ਨੇ ਆਨਲਾਈਨ ਮੰਗਾਉਣੀ ਹੈ ਕੋਟੀ, ਨੰਬਰ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਪਾ ਦਿਓ, ਨਾਲ ਦੀ ਨਾਲ ਅਸੀਂ ਭੇਜ ਦਾਂਗੇ। ਆ ਲਓ ਜੀ, ਉਸ ਤੋਂ ਬਾਅਦ ਕਰ ਲਿਓ ਅਗਲਾ ਕਲਰ ਚੈੱਕ ਜੀ। ਇਹ ਦੇਖੋ, ਬੜਾ ਸ਼ਾਨਦਾਰ ਕਲਰ ਹੈਗਾ, ਸਾਰੇ ਸੂਟਾਂ ਦਾ ਕੰਟਰਾਸਟ ਮੈਚ ਆ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ, ਰੇਟ ਬੜੇ ਵਾਜਬ ਨੇ। ਉਸ ਤੋਂ ਬਾਅਦ ਅਗਲਾ Fancy ਕੋਟੀ ਚੈੱਕ ਕਰ ਲਓ ਜੀ। ਆ ਲਓ, ਕਰੋ ਚੈੱਕ, ਬਿਲਕੁਲ ਓਕੇ ਰਿਪੋਰਟ, ਬਿਲਕੁਲ ਨਿਊ ਸਟੱਫ ਆਇਆ, ਸੈਲਫ ਪ੍ਰਿੰਟ ਦੇ ਵਿੱਚ ਆ, ਵੀ ਸ਼ੇਪ ਦਾ ਗਲਾ ਹੋਊਗਾ, ਚੈੱਕ ਕਰ ਲਓ ਜੀ। ਆ ਲਓ ਲੈ ਵੀ ਰਾਜੀ, ਗਲੇ ਤੇ ਕਰਵਾ ਦੇ ਨਿਗਾਹ ਚੈੱਕ ਨੇੜੇ ਤੋਂ। ਆ ਲਓ ਜੀ, ਕਰੋ ਚੈੱਕ। ਕੋਟੀ ਦਾ ਸਟਾਕ ਪੂਰਾ ਆ ਗਿਆ, ਚੈੱਕ ਕਰ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ, ਸਾਰੇ ਲੇਬਲ ਲੱਗੇ ਹੋਣਗੇ, ਫਸਟ ਵਾਲੇ ਮਾਲ ਹੋਣਗੇ, ਸਾਰੀ ਡਿਜ਼ਾਈਨਿੰਗ ਬਿਲਕੁਲ ਅਲੱਗ ਹੋਊਗੀ। ਕਲਰ ਤੁਹਾਨੂੰ ਮਿਲ ਜਾਣੇ ਆ ਦੋ ਇਹਦੇ ਵਿੱਚ ਜੀ, ਕਿਉਂਕਿ ਹਰੇਕ ਦੇ ਵਿੱਚ ਦੋ ਤੋਂ ਚਾਰ ਕਲਰ ਆਪਣੇ ਕੋਲੇ ਅਵੇਲੇਬਲ ਆ। ਆ ਲਓ ਜੀ, ਕਲਰ ਚੈੱਕ ਕਰ ਲਓ। ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਲਓ। ਜਿਹੜੀ ਵੀ ਭੈਣ ਸਾਡੀ ਪਹਿਲੀ ਵਾਰੀ ਪੇਜ ਤੇ ਆਈ ਹੈ, ਪੇਜ ਕਰ ਲਿਓ ਸਬਸਕ੍ਰਾਈਬ ਨਾਲ ਦੀ ਨਾਲ, ਕਿਉਂਕਿ ਹਰ ਵਾਰੀ ਨਵੇਂ ਡਿਜ਼ਾਈਨ, ਨਵੇਂ ਆਰਟੀਕਲ ਬੜੇ ਵਾਜਬ ਰੇਟਾਂ ਤੁਹਾਨੂੰ ਮਿਲਣੇ ਆ Vivek Garments Nihal Singh wala ਤੇ। ਉਸ ਤੋਂ ਬਾਅਦ ਅਗਲਾ ਆਰਟੀਕਲ ਚੈੱਕ ਕਰ ਲਓ ਜੀ। ਸਾਰਾ ਮਾਲ ਰਾਤ ਨਵਾਂ ਆਇਆਗਾ, ਕੁਝ ਡੀਲ ਪਾਈਆਂ ਸੀਗੀਆਂ। ਚੈੱਕ ਕਰੋ ਪਹਿਲਾਂ ਪੀਸ, ਫਰੰਟ ਔਰ ਬੈਕ। ਲਓ ਜੀ, ਬਹੁਤ ਸੋਹਣਾ ਆਰਟੀਕਲ ਆ। ਬਾਕੀ ਖਾਸੀਅਤ ਦੱਸ ਦਈਏ ਤੁਹਾਨੂੰ ਇਹ ਕੋਟੀ ਦੀ, ਇਹਦੇ ਬਟਨ ਤੱਕ ਵੀ ਨਾਲ ਮੈਚਿੰਗ ਤੇ ਲੱਗੇ ਹੋਣਗੇ। ਬਾਜੂ ਉੱਪਰ ਬਣਿਆ ਹੋਇਆ ਡਿਜ਼ਾਈਨ, ਸਾਈਜ਼ ਫ੍ਰੀ ਹੁੰਦੇ ਆ ਜੀ। ਇਹ ਚ ਵੱਡੇ ਸਾਈਜ਼ ਦੇ ਆਰਟੀਕਲ ਤੁਹਾਨੂੰ ਐਂਡ ਤੇ ਦਿਖਾਉਂਦੇ ਆ ਬਾਅਦ ਦੇ ਵਿੱਚ। ਉਸ ਤੋਂ ਬਾਅਦ ਅਗਲਾ ਆਰਟੀਕਲ ਤੇ ਮਾਰ ਲਿਓ ਨਿਗਾਹ ਜੀ। ਹੈਲੋ, ਫਰੰਟ ਆ ਗਿਆ ਔਰ ਨਾਲ ਹੀ ਇਹਦੀ ਬੈਕ। ਬੈਕ ਫਰੰਟ ਦੋਨੋਂ ਤੁਹਾਨੂੰ ਮਿਲਣੇ ਨਹੀਂ। ਆਮ ਨਾਰਮਲੀ ਕੋਟੀਆਂ ਦੇ ਕੀ ਹੁੰਦਾ, ਇਕੱਲਾ ਫਰੰਟ ਹੁੰਦਾ ਹੈਗਾ, ਬੈਕ ਨਹੀਂ ਰੈਡੀ ਕਰਦੇ। ਆਪਾਂ ਪੂਰਾ ਪ੍ਰੋਪਰ ਨਾ ਮਾਲ ਸੈੱਟ ਕਰਕੇ ਲਿਆਂਦਾ ਹੋਏਗਾ ਵੀ ਜਿਹੜਾ ਤੁਹਾਨੂੰ ਦੇਖਣ ਸਾਰ ਹੀ ਪਸੰਦ ਆ ਜਾਵੇ। ਆ ਲਓ ਜੀ, ਕਰ ਲਓ ਚੈੱਕ। ਇਹ ਵੀ ਤੁਹਾਨੂੰ ਦੋ ਕਲਰ ਮਿਲ ਜਾਣੇ ਆ, ਬਿਲਕੁਲ ਕਲਰ ਅਲੱਗ ਨੇ। ਆ ਲਓ ਜੀ, ਕਰ ਲਓ ਚੈੱਕ, ਓਕੇ ਰਿਪੋਰਟ ਪੀਸ ਨੇ। ਆ ਲਓ, ਪੂਰਾ ਸੈਲਫ ਦੇ ਵਿੱਚ ਆ। ਜੇ ਤੁਹਾਨੂੰ ਨੇੜੇ ਤੋਂ ਕਰਕੇ ਦਿਖਾਵਾਂ ਕਿ ਸਾਰੇ ਸੈਲਫ ਹੋਈ ਵੀ ਆ, ਬਹੁਤ ਸੋਹਣਾ ਕੰਪਿਊਟਰਾਈਜ਼ ਪ੍ਰਿੰਟ ਹੋਇਆ ਵਾ ਆ, ਸਾਰਾ ਵਰਕ ਹੋਇਆ ਵਾ ਜੀ ਉੱਪਰ। ਆ ਲਓ, ਕਰੋ ਚੈੱਕ, ਓਕੇ ਰਿਪੋਰਟ ਪੀਸ ਨੇ, ਬੜੇ ਸ਼ਾਨਦਾਰ। ਉਸ ਤੋਂ ਬਾਅਦ ਪਾਰਟੀ ਵੇਅਰ ਆਈਟਮ ਦੇ ਵਿੱਚ ਇੱਕ ਹੋਰ ਧਮਾਕਾ ਲੈ ਕੇ ਆਏ ਆ, ਬਿਲਕੁਲ ਨਵੇਂ ਕਲਰ ਚਾਰਟ। ਆ ਲਓ ਜੀ, ਕਰ ਲਓ ਚੈੱਕ, ਬਿਲਕੁਲ ਨਿਊ ਕਲਰ ਚਾਰਟ ਆ। ਛੇ ਕਲਰ ਮਿਲਣੇ, ਪੀਸ ਚਾਹੇ ਦੋ ਦੋ ਚਾਰ ਚਾਰ ਇੱਕ ਡਿਜ਼ਾਈਨ ਦੇ ਵੀ ਲੈ ਲੋਗੇ ਤਾਂ ਵੀ ਅਵੇਲੇਬਲ ਮਿਲ ਜੂਗਾ। ਸਟਾਕ ਬਹੁਤ ਆਇਆ ਹੋਇਆ ਆਪਣੇ ਕੋਲ। ਆ ਲਓ, ਕਰ ਲਓ ਚੈੱਕ। ਲੈ ਵੀ ਕਾਕਿਆ, ਦਿਖਾ ਦੇ ਨੇੜੇ ਕਰਕੇ।
ਸੈਮੀ ਲੌਂਗ ਦੇ ਵਿੱਚ ਆ, ਉੱਪਰ ਸਾਰਾ ਕੰਮ ਹੋਇਆ, ਚੈੱਕ ਕਰ ਲਓ ਗਲੇ ਦਾ ਜੀ। ਕਲਰ ਇਹ ਚ ਅਲੱਗ-ਅਲੱਗ ਮਿਲਣੇ ਔਰ ਡਿਜ਼ਾਈਨ ਵੀ ਤੁਹਾਨੂੰ ਅਲੱਗ-ਅਲੱਗ ਮਿਲ ਜਾਣੇ ਆ। ਪ੍ਰਾਈਸ ਬਹੁਤ ਜਾਇਜ਼ ਹੋਣੇ ਆ। ਲਓ ਜੀ, ਦੂਸਰਾ ਕਲਰ ਚੈੱਕ ਕਰ ਲਓ ਇਹਦੇ ਵਿੱਚ। ਆ ਲਓ ਜੀ, ਕਰੋ ਚੈੱਕ। ਕਲਰ ਚਾਰਟ ਬਹੁਤ ਸੋਹਣੇ ਆ, ਬਿਲਕੁਲ ਅਲੱਗ ਆ। ਇਹ ਕੋਟੀ ਤੋਂ ਤੁਸੀਂ ਟੌਪ ਦਾ ਕੰਮ ਵੀ ਲੈ ਸਕਦੇ ਹੋ। ਕੱਲਾ ਜੀਨ ਦੇ ਨਾਲ ਇਨਰ ਪਾ ਕੇ ਤੁਸੀਂ ਟੌਪ ਦਾ ਕੰਮ ਵੀ ਲੈ ਸਕਦੇ ਹੋ। ਆ ਲਓ ਜੀ, ਕਲਰ ਚਾਰਟ ਦੇਖੀ ਚੱਲਿਓ, ਬੜੇ ਸ਼ਾਨਦਾਰ ਕਲਰ ਨੇ, ਪਿਆਰੇ ਪਿਆਰੇ ਕਲਰ ਨੇ। ਆ ਲਓ, ਡਾਰਕ ਲਾਈਟ ਸਾਰੀ ਹੀ ਕਲਰਾਂ ਦਾ ਕੰਬੀਨੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਾਗਾ। ਤੁਹਾਡੀ ਕੋਟੀ ਦੀ ਸਾਰੀ ਰਿਕੁਆਇਰਮੈਂਟ ਇਸ ਵੀਡੀਓ 'ਚ ਪੂਰੀ ਹੋ ਜਾਣੀ ਆ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਤੁਸੀਂ ਆਨਲਾਈਨ ਮੰਗਾ ਸਕਦੇ ਹੋ। ਬਾਕੀ ਲੋਕਲ ਸਾਡੇ ਸ਼ਾਪ ਤੇ ਵਿਜ਼ਿਟ ਕਰ ਲਓ, Vivek Garments Nihal Singh wala, Barnala road ਤੇ ਜੀ। ਸਟਾਕ ਪੂਰਾ ਆ ਗਿਆ ਕੋਟੀਆਂ ਦਾ। ਆਹ ਲਓ, ਕਰ ਲਓ ਚੈੱਕ। ਲਓ ਜੀ, ਲੌਂਗ ਸ਼ਾਰਟ ਸਾਰੇ ਤੁਹਾਨੂੰ ਸਾਈਜ਼ ਮਿਲ ਜਾਣੇ। ਇਹਦੇ ਵਿੱਚ ਕਲਰ ਦੇਖ ਲਓ, 1, 2, 3, 4, 5 ਔਰ 6। 6 ਕਲਰ ਨੇਗੇ, ਡਿਜ਼ਾਈਨ 6 ਦੇ ਅਲੱਗ-ਅਲੱਗ ਨੇ ਔਰ ਤੁਸੀਂ ਡਬਲ ਡਬਲ ਲੈਣੇ, ਤੁਹਾਨੂੰ ਉਹ ਵੀ ਮਿਲ ਜਾਣਗੇ। ਉਸ ਤੋਂ ਬਾਅਦ ਤੁਹਾਡੇ ਲਈ ਤੋਹਫਾ ਲੈ ਕੇ ਆਏ ਆ ਅਲੱਗ ਚੀਜ਼। ਇਹ ਦੇਖੋ, ਇਹਦਾ ਪ੍ਰਾਈਸ ਸਿਰਫ ਲੱਗਣਾ ਤੁਹਾਨੂੰ 499 ਰੁਪਏ। ਨੋਟ ਕਰ ਲਿਓ, ਇਹਦੇ ਵਿੱਚ 8 ਤੋਂ 10 ਡਿਜ਼ਾਈਨ ਮਿਲਣੇ ਆ ਅਲੱਗ-ਅਲੱਗ। ਰੇਟ ਲੱਗਣਾ ਇਹਦਾ ਸਿਰਫ 499 ਰੁਪਏ। ਆ ਲਓ, ਕਰੀ ਚੱਲਿਓ ਨੋਟ, ਮੈਂ ਤੁਹਾਨੂੰ ਕਲਰ ਇਹਦੇ ਸਾਰੇ ਲਗਾ ਦਿੰਦਾ ਜੀ, ਅਲੱਗ-ਅਲੱਗ ਡਿਜ਼ਾਈਨ ਹੋਣੇ ਆ। ਆ ਲਓ, ਕਰੋ ਚੈੱਕ। ਇਹ ਦੇਖੋ, ਐਡੇ ਘੈਂਟ ਘੈਂਟ ਆਰਟੀਕਲ ਔਰ ਵਿਦ ਪਾਕਟ, ਇਹ ਵੀ ਨੋਟ ਕਰਿਓ, ਵਿਦ ਪਾਕਟ। ਪ੍ਰਾਈਸ ਸਿਰਫ 499 ਰੁਪਏ, ਹੋਲਸੇਲ ਦੇ ਰੇਟ ਆਈ ਤੁਹਾਨੂੰ ਇਹ ਮਿਲਣੇ ਤੁਹਾਡੇ ਸ਼ਹਿਰ ਨਿਹਾਲ ਸਿੰਘ ਵਾਲੇ ਵਿੱਚ। ਆ ਲਓ ਜੀ, ਕਰੀ ਚੱਲੋ note, black colour, cream colour. ਆ ਲਓ ਜੀ, ਉਸ ਤੋਂ ਬਾਅਦ ਆ ਗਿਆ ਪਿਸਤਾ ਕਲਰ। ਲਓ ਦੇਖੋ, ਘੈਂਟ ਘੈਂਟ ਆਰਟੀਕਲ ਇਦਾਂ ਦੇ ਸਿਰਫ 499 ਰੁਪਏ ਤੁਹਾਨੂੰ ਮਿਲ ਜਾਣੇ ਆ ਜੀ ਇਹ। ਲਓ ਜੀ, ਲਾਈਟ ਪੀਚ ਕਲਰ ਆ ਗਿਆ ਜੀ, ਪਿੰਕ ਕਲਰ ਆ ਗਿਆ ਔਰ ਆਹ ਵੀ ਕਲਰ ਬਹੁਤ ਪਿਆਰਾ ਹੈਗਾ। ਆ ਲਓ ਜੀ, ਕਰੋ ਚੈੱਕ। ਲਓ, ਬਹੁਤ ਪਿਆਰਾ ਆਰਟੀਕਲ ਹੈ ਜੀ। ਔਰ ਇਹਦੇ ਵਿੱਚ ਇੱਕ ਵਾਈਟ ਕਲਰ ਵੀ ਤੁਹਾਨੂੰ ਦਿਖਾਉਣਾ ਭੁੱਲ ਗਏ। ਆ ਲਓ, ਚੈੱਕ ਕਰ ਲਿਓ। ਜਿਹੜੇ ਆਹ ਵਾਲੇ ਸੀਗੇ 6 ਕਲਰ, ਸੱਤਵਾਂ ਇਹਦੇ ਵਿੱਚ ਤੁਹਾਨੂੰ ਕਰੀਮ ਔਰ ਵਾਈਟ ਮਿਲ ਜੇਗਾ। ਆ ਲਓ ਜੀ, ਆਹ ਵੀ ਸ਼ੇਡ ਬਹੁਤ ਪਿਆਰਾ ਸੀਗਾ। ਉਸ ਤੋਂ ਬਾਅਦ ਤੁਹਾਡੇ ਲਈ ਲੈ ਕੇ ਆ ਗਏ ਆ ਬੇਸਿਕ ਰੇਂਜ ਦੇ ਵਿੱਚ ਅਲੱਗ ਆਰਟੀਕਲ। ਆ ਲਓ ਜੀ, ਸਿਰਫ 450 ਰੁਪਏ ਦੀ ਰੇਂਜ ਦੇ ਵਿੱਚ। ਨੋਟ ਕਰ ਲਿਓ, ਸਿਰਫ 450 ਦੀ ਰੇਂਜ ਦੇ ਵਿੱਚ। ਪੀਸ ਚਾਹੇ ਜਿੰਨੇ ਮਰਜ਼ੀ ਲੈ ਲਓ, ਕਲਰ ਚਾਰ। ਉਸ ਤੋਂ ਬਾਅਦ ਬਹੁਤ ਜ਼ਿਆਦਾ ਡਿਮਾਂਡ ਸੀ ਲੇਡੀਜ਼ ਵਾਸਤੇ ਆਹ ਚੀਜ਼ਾਂ, ਕੰਪਿਊਟਰਾਈਜ਼ ਵੂਲ ਦੇ ਵਿੱਚ ਪੂਰੇ ਗਰਮ ਜਿਹੜੇ ਕੱਪੜੇ ਹੁੰਦੇ ਆ, ਜਿਨ੍ਹਾਂ ਨੂੰ ਕਿ ਬਾਜ਼ਾਰ ਦੇ ਵਿੱਚ ਜਿਹੜੇ ਬਾਹਰੋਂ ਆਉਂਦੇ ਆ, ਸਾਡੇ ਵੀਰ ਵੇਚਦੇ ਆ, ਬਹੁਤ ਜ਼ਿਆਦਾ ਮਹਿੰਗੀਆਂ ਕਰਕੇ ਵੇਚਦੇ ਆ, ਪਰ ਰੇਟ ਆਪਾਂ ਬਹੁਤ ਜ਼ਿਆਦਾ ਜਾਇਜ਼ ਲੈਣੇ। ਪਹਿਲਾਂ ਚੈੱਕ ਕਰ ਲਓ ਕੁਆਲਿਟੀ, ਬੈਕ ਤੇ ਵੀ ਪੂਰਾ ਸੈਲਫ ਹੋਊਗਾ, ਫਰੰਟ ਤੇ ਵੀ ਹੋਊਗਾ, ਬਿਲਕੁਲ ਜਾਇਜ਼ ਰੇਟਾਂ ਤੇ, ਬਹੁਤ ਘੱਟ ਰੇਟ। ਕਲਰ ਚੈੱਕ ਕਰ ਲਿਓ, ਇਹ ਸਿਰਫ ਲੇਡੀਜ਼ ਵਾਸਤੇ ਪਾਉਣ ਵਾਸਤੇ ਆਈਟਮਾਂ ਨੇ, ਆਂਟੀਆਂ ਵਾਸਤੇ। ਕਲਰ ਬੜੇ ਪਿਆਰੇ ਨੇ ਇਹਨਾਂ ਦੇ। ਆਹ ਲਓ ਜੀ, ਕਲਰ ਚੈੱਕ ਕਰੀ ਚੱਲਿਓ, ਬੜੇ ਸ਼ਾਨਦਾਰ ਕਲਰ ਨੇ। ਕੱਪੜਾ ਵੀ ਪੂਰਾ ਗਰਮ ਹੋਊਗਾ ਜੀ। ਆਹ ਲਓ, ਕਰ ਲਓ ਚੈੱਕ, ਕਲਰ ਵੀ ਬੜੇ ਸੋਹਣੇ ਨੇ। 8 ਤੋਂ 10 ਕਲਰ ਅਵੇਲੇਬਲ ਪਏ ਨੇ, ਡਾਰਕ ਲਾਈਟ ਸਾਰੇ ਮਿਲ ਜਾਣੇ ਤੁਹਾਨੂੰ ਕਲਰ ਇਹਦੇ ਵਿੱਚ। ਔਰ ਇਹਨਾਂ ਰੇਟ ਵੀ ਬੜਾ ਜਾਇਜ਼ ਲੱਗਣਾ ਹੈਗਾ ਤੁਹਾਨੂੰ, ਉਹ ਮੈਂ ਦੱਸੂਗਾ ਐਂਡ ਤੇ, ਪੂਰੀ ਵੀਡੀਓ ਨਾਲ ਬਣੇ ਰਹੋ। ਆਹ ਲਓ ਜੀ, 6-7 ਕਲਰ ਇਹਦੇ ਵਿੱਚ ਆ ਗਏ। ਉਸ ਤੋਂ ਬਾਅਦ ਬਹੁਤ ਜ਼ਿਆਦਾ ਡਿਮਾਂਡ ਸੀ ਜੈਕਟ ਦੀ। ਇਹ ਲਓ ਜੀ, ਜੈਕਟ ਦੀ ਖਾਸੀਅਤ, ਬੈਕ ਔਰ ਫਰੰਟ ਦੋਨੋਂ ਤੁਹਾਨੂੰ ਮਿਲ ਜਾਣਾਗਾ ਔਰ ਫਰੰਟ ਤੇ ਪਾਕਟ ਮਿਲ ਜਾਣੀ ਆ। ਕਲਰ ਵੀ ਬੜੇ ਪਿਆਰੇ। ਲਓ ਜੀ ਖਾਲਸਾ ਜੀ, ਦਿਖਾ ਦਿਓ ਨੇੜੇ ਕਰਕੇ। ਆ ਲਓ, ਫਰੰਟ ਤੇ ਪਾਕਟ ਆ ਗਈ। ਓਕੇ ਰਿਪੋਰਟ ਪੀਸ ਆ, ਫ੍ਰੀ ਸਾਈਜ਼ ਆ, L, XL, double XL, 3XL ਤੱਕ ਵੀ ਆ ਜਾਊਗਾ। ਔਰ ਕਲਰ ਚੈੱਕ ਕਰ ਲਿਓ ਜੀ, ਆ ਲਓ, ਕਲਰ ਚੈੱਕ ਕਰੀ ਚੱਲੋ ਨਾਲ ਦੀ ਨਾਲ ਜੈਕਟ ਦੇ। ਚਲੋ ਜੀ, ਔਰ ਵੀਡੀਓ ਕਰ ਦਿਓ ਸ਼ੇਅਰ ਆਪਣੀ ਦੱਬ ਕੇ। ਇਹ 'ਚ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣੇ ਆ, ਵੀ ਨੈਕ ਵੀ ਮਿਲ ਜੂਗਾ ਔਰ ਰਾਉਂਡ ਨੈਕ ਵੀ ਮਿਲ ਜੂਗਾ। ਆ ਲਓ, ਕਰ ਲਓ ਚੈੱਕ। ਲਓ ਜੀ, ਹਰੇਕ ਡਿਜ਼ਾਈਨ ਦੇ ਵਿੱਚ 7 ਤੋਂ 8 ਕਲਰ ਆਪਣੇ ਕੋਲੇ ਅਵੇਲੇਬਲ ਮਿਲ ਜਾਣੇ ਆ। ਵੀਡੀਓ ਸ਼ੇਅਰ ਕੀਤੀ ਹੋਵੇ, ਪੇਜ ਫੋਲੋ ਕੀਤੀ ਹੋਵੇ, ਬੜੇ ਵਾਜਬ ਰੇਟਾਂ ਤੁਹਾਨੂੰ ਚੀਜ਼ਾਂ ਮਿਲ ਜਾਣੀਆਂ ਨੇ ਆਪਣੇ ਸ਼ਹਿਰ ਦੇ ਵਿੱਚ Vivek Garments Nihal Singh ਵਾਲਾ ਤੇ ਜੀ। ਉਸ ਤੋਂ ਬਾਅਦ ਆ ਗਏ ਆਹ ਵਾਲੇ ਆਰਟੀਕਲ, ਇਹਦੇ ਵੀ ਕਲਰ ਚੈੱਕ ਕਰ ਲਿਓ, ਬੜੇ ਪਿਆਰੇ ਔਰ ਸ਼ਾਨਦਾਰ ਕਲਰ ਨੇ। ਨੌ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ। ਆ ਲਓ ਜੀ, ਚੈੱਕ ਕਰੀ ਚੱਲਿਓ। ਜੇ ਕਿਸੇ ਭੈਣ ਨੇ ਸਾਡੇ ਨਾਲ ਆਨਲਾਈਨ ਮੰਗਵਾਉਣੀ ਹੈ ਕੋਟੀ, ਨੰਬਰ ਉੱਪਰ ਪਾਇਆ ਵਾ, ਕੰਟੈਕਟ ਕਰ ਲਿਓ ਜੀ। ਵੀਡੀਓ ਸ਼ੇਅਰ ਕਰ ਲਿਓ ਔਰ ਪੇਜ ਫੋਲੋ ਕਰ ਲਓ। ਇਹ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ ਆ। ਰੇਟ ਸਿਰਫ 499 ਰੁਪਏ, ਸਿਰਫ 499 ਰੁਪਏ। ਜਿਹੜੇ ਦਾ ਵੀ ਰੇਟ ਤੁਹਾਨੂੰ ਨਾਲ ਦੀ ਨਾਲ ਦੱਸੀ ਹੈ ਨਾ, ਨੋਟ ਕਰ ਲਿਓ। ਸਿਰਫ 499 ਰੁਪਏ ਦੇ ਆਰਟੀਕਲ ਆ। ਔਰ ਬਾਕੀ ਜਿਹੜੇ ਦੂਸਰੇ ਪ੍ਰਾਈਸ ਉਹਨਾਂ ਦੇ ਵੀ ਤੁਹਾਨੂੰ ਦੱਸਦੇ ਆ। ਆ ਲਓ ਜੀ, ਕਰ ਲਓ ਚੈੱਕ। ਇਦਾਂ ਦੇ ਬੰਦ ਪੈਕਟ ਜਿੰਨੇ ਮਰਜ਼ੀ ਲੈ ਲਿਓ। ਕਿਸੇ ਨੇ ਵੇਚਣ ਵਾਸਤੇ ਲੈਣਾ ਹੋਵੇ ਮਾਲ, ਦੁਕਾਨ ਵਾਸਤੇ ਲੈਣਾ ਹੋਵੇ ਤਾਂ ਉਹ ਵੀ ਮੇਰਾ ਵੀਰ ਭਰਾ ਸਾਡੇ ਨਾਲ ਕੰਟੈਕਟ ਕਰ ਲਿਓ। ਇੱਕ ਤੁਹਾਨੂੰ ਇਹਦੇ ਵਿੱਚ ਆਹ ਆਰਟੀਕਲ ਵੀ ਦੇ ਦਈਏ ਜੀ। ਆਹ ਲਓ, ਸੈਲਫ ਦੇ ਵਿੱਚ ਆ ਰਹੇਗਾ ਸੀ ਪੀਸ ਇੱਧਰ ਸਾਈਡ ਤੇ, ਚੈੱਕ ਕਰ ਲਿਓ। ਇਹ ਇਹਦੇ ਨਾਲ ਦਾ ਮਾਲ ਹੈ, ਇਹ 'ਚ 8 ਤੋਂ 10 ਕਲਰ ਸੀਗੇ। ਚੈੱਕ ਕਰ ਲਓ ਕਿੰਨਾ ਸੋਹਣਾ ਪੀਸ ਆ। ਆਹ ਡਿਜ਼ਾਈਨਿੰਗ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਆ। 4 ਤੋਂ 5 ਇਹ 'ਚ ਕਲਰ ਦੇ ਦੂੰਗਾ। ਸੋ ਜਿਹੜੇ ਸਾਈਜ਼ ਨੇ ਇਹਦੇ ਵਿੱਚ ਸਾਰੇ ਅਵੇਲੇਬਲ ਹੈ। ਇੱਕ ਤੁਹਾਨੂੰ ਸ਼ਾਰਟ ਦੇ ਵਿੱਚ ਦਿਖਾ ਦਾਂ, ਹੋਰ ਆਰਟੀਕਲ ਆਇਆ ਸੀ। ਆਹ ਲਓ ਜੀ, ਸ਼ਾਰਟ ਕੋਟੀ ਰੈਗੂਲਰ ਰੂਟੀਨ ਚ ਪਾਉਣ ਵਾਲੀ, ਆਹ ਵੀ ਚੈੱਕ ਕਰ ਲਿਓ। ਕਲਰ ਇਹ 'ਚ ਵੀ 7-8 ਆਪਣੇ ਕੋਲ ਅਵੇਲੇਬਲ ਆ। ਇਹ ਸਦਾਬਹਾਰ ਚੀਜ਼ ਹੈਗੀ। ਆ ਲਓ, ਆ ਲਓ ਜੀ, ਫਰੰਟ ਤੇ ਪਾਕਟ ਆ, ਬਣੀ ਹੋਈ ਡਿਜ਼ਾਈਨਿੰਗ ਇਹਦੀ ਗਲੇ ਤੇ, ਔਰ ਕਲਰ ਚੈੱਕ ਕਰ ਲਿਓ। ਆ ਲਓ ਜੀ, ਵਾਈਟ, ਬਲੈਕ ਦੇ ਜਿੰਨੇ ਮਰਜ਼ੀ ਪੀਸ ਲੈ ਲਓ, ਚਾਹੇ 10 ਪੀਸ ਲੈ ਲਓ, 10 ਵੀ ਮਿਲ ਜਾਣਗੇ ਤੁਹਾਨੂੰ। ਬਲੈਕ ਜ਼ਿਆਦਾ ਲੱਗਦਾ ਇਹ 'ਚ। ਆ ਲਓ ਜੀ, ਮਜੈਂਟਾ ਕਲਰ ਔਰ ਰੈੱਡ ਕਲਰ ਤੁਹਾਨੂੰ ਦਿਖਾਈ ਦਿੱਤਾ, ਇਹ 'ਚ 8-10 ਕਲਰ ਹੁੰਦੇ, ਉਹ ਸਾਰੇ ਆਪਣੇ ਕੋਲ ਅਵੇਲੇਬਲ ਆ। ਸੋ ਜਿਹੜਾ ਕੋਟੀ ਦਾ ਪ੍ਰਾਈਸ ਹੈ ਜੀ, 450 ਰੁਪਏ ਤੋਂ ਲੈ ਕੇ 999 ਦੀ ਰੇਂਜ ਤੱਕ ਹੀ ਆਊਗਾ। ਸਾਰਿਆਂ ਦੇ ਆਰਟੀਕਲ ਅਲੱਗ-ਅਲੱਗ ਨੇ, ਬਾਕਸ ਪੈਕਿੰਗ ਤੋਂ ਵਧੀਆ ਜਿਹੀ ਕੋਟੀ ਚਾਹੀਦੀ ਆ, ਕਿਸੇ ਨੂੰ ਗਿਫਟ ਕਰਨਾ ਗਾ, ਵਿਆਹ ਸ਼ਾਦੀ ਤੇ ਪਾਉਣੀ, ਉਹ ਵੀ ਅਵੇਲੇਬਲ ਆ। ਬਾਕੀ ਹੋਰ ਵੀ ਸਟਾਕ ਸਾਰਾ ਆਪਣੇ ਕੋਲ ਆ ਗਿਆ, ਉਧਰ ਆ ਕੇ ਦਿਖਾ ਦੇ ਇੱਕ ਵਾਰੀ। ਜਿੰਨਾ ਵੀ ਵੀਡੀਓ ਸਾਥੋਂ ਮਾਲ ਦਿਖਾਇਆ ਹੈਗਾ, ਟਾਈਮ ਸੀਗਾ, ਇਹ ਤੁਹਾਨੂੰ ਨਿਗਾਹ ਕਰਵਾਤਾ ਜੀ। ਬਾਕੀ ਜੇ ਹੋਰ ਤੁਸੀਂ ਕੋਟੀ ਲੈਣਾ ਚਾਹੁੰਦੇ ਹੋ, ਸਾਡੇ ਨਾਲ ਵੀਡੀਓ ਕਾਲ ਤੇ ਵੀ ਕਢਵਾ ਸਕਦੇ ਹੋ, ਫੋਟੋ ਵੀ ਮੰਗਾ ਸਕਦੇ ਹੋ ਔਰ ਵੀਡੀਓ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਲਿਓ। ਰੇਟ ਸਿਰਫ ਲੱਗਣਾ ਤੁਹਾਨੂੰ 450 ਤੋਂ ਲੈ ਕੇ 999, ਹਰੇਕ ਕੋਟੀ ਦਾ ਅਲੱਗ-ਅਲੱਗ ਪ੍ਰਾਈਸ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰਿਆਂ ਦਾ।